ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਨਿਮਾਣਾ ਦੀ ਹੂਕ। ਸੰਤ ਰਾਮ ਉਦਾਸੀ ਬਰਨਾਲਾ ਨੇੜੇ ਪਿੰਡ ਰਾਏਸਰ ਵਿਖੇ ਉਸ ਵਿਹੜੇ ਵਿੱਚ ਜਨਮਿਆ, ਜਿਹੜਾ ਪਿੰਡ ਵਸਾਉਣ ਵਾਲੀ ਜ਼ਮੀਨਾਂ ਦੇ ਮਾਲਕਾਂ ਨੇ ਛਿਪਦੇ ਪਾਸੇ ਇਸ ਲਈ ਵਸਾਇਆ ਸੀ ਕਿ ਪੂਰਬ ਵੱਲੋਂ ਆਉਣ ਵਾਲੀਆਂ ਪਾਵਨ ਹਵਾਵਾਂ ਭਿੱਟੀਆਂ ਨਾ ਜਾਣ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਸ ਛਿਪਦੇ ਪਾਸਿਓਂ ਹੀ ਇੱਕ ਅਜਿਹੀ ਅਮਰ ਆਵਾਜ਼ ਪੈਦਾ ਹੋਵੇਗੀ ਜਿਹੜੀ ਦੇਸ਼ਾਂ ਦੀਆਂ ਸਰਹੱਦਾਂ ਪਾਰ ਕਰਕੇ ਹਰ ਇਨਸਾਫ ਪਸੰਦ ਪੰਜਾਬੀ ਦੇ ਮਨ ਵਿੱਚ ਜਾ ਵਸੇਗੀ। ਉਦਾਸੀ ਜਨਮ ਵੇਲੇ ਸੰਤ ਰਾਮ ਸੀ। ਉਹਦਾ ਪਿਤਾ ਨਾਮਧਾਰੀ ਸੀ। ਘਰ ਵਿੱਚ ਨਾਮਧਾਰੀ ਸੰਪਰਦਾਇ ਪ੍ਰਚਾਰੀ ਜਾਂਦੀ ਸੀ, ਪਰ ਉਸ ਦੇ ਪਿਤਾ ਨੇ ਸੰਤ ਰਾਮ ਨੂੰ ਧਰਮ ਦੇ ਮਾਰਗ ਤੇ ਚੱਲਣ ਲਈ ਪਿੰਡ ਮੂਮ ਦੇ ਸੰਤ ਈਸ਼ਰਦਾਸ ਦੇ ਡੇਰੇ 'ਚ ਚੜ੍ਹਾ ਦਿੱਤਾ ਸੀ। ਉਹ ਡੇਰੇ ਦੇ ਭਾਂਡੇ ਪੈ ਨਾ ਸਕਿਆ ਅਤੇ ਜਦੋਂ ਆਇਆ ਉਦਾਸੀ ਸੰਪਰਦਾਇ ਉਸ ਦੇ ਨਾਮ ਨਾਲ ਜੁੜ ਚੁੱਕੀ ਸੀ। ਉਹ ਕਵਿਤਾਵਾਂ ਲਿਖਣ ਲੱਗਿਆ। ਸੁਰੀਲੀ ਆਵਾਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲਣ ਲੱਗੀ। ਉਸ ਦਾ ਨਾਮ ਸੰਤ ਰਾਮ ਹੌਲੇ-ਹੌਲੇ ਪਿੱਛੇ ਪੈਣ ਲੱਗਿਆ ਤੇ ਉਦਾਸੀ ਸ਼ਬਦ ਹੀ ਉਸ ਦੀ ਹੋਂਦ ਵਜੂਦ ਦਾ ਮੂੰਹਾ ਬਣ ਗਿਆ। ਛੋਟੇ ਹੁੰਦਿਆਂ ਉਸਨੇ ਨਾਮਧਾਰੀ ਸੰਪਰਦਾਇ ਨਾਲ ਸੰਬੰਧਿਤ ਬਹੁਤ ਗੀਤ ਲਿਖੇ। ਉਹ ਨਾਮਧਾਰੀਆਂ ਦੇ ਜੀਵਨ ਨਗਰ ਵਾਲੇ ਡੇਰੇ ਨਾਲ ਜੁੜੇ ਹੋਏ ਸਨ। ਉਹਨਾਂ ਦਾ ਭਰਾ ਗੁਰਦੇਵ ਸਿੰਘ ਕੋਇਲ ਵੀ ਉਸ ਨਾਲ ਗਾਉਂਦਾ ਸੀ, ਪਰ ਜਦੋਂ ਉਦਾਸੀ ਦੇ ਮਨ ਵਿੱਚ ਅਗਾਂਹ ਵਧੂ ਗੀਤਾਂ ਦੇ ਬੀਜ ਪੁੰਗਰਨ ਲੱਗੇ, ਸੰਪਰਦਾਇ ਨਾਲ ਉਸ ਦਾ ਲਗਾਓ ਘਟਦਾ ਗਿਆ। ਗੁਰਸ਼ਰਨ ਸਿੰਘ ਦੇ ਡਰਾਮੇ ਹੁੰਦੇ ਉਦਾਸੀ ਦੇ ਗੀਤ ਸੋਨੇ ਤੇ ਸੁਹਾਗਾ ਬਣ ਕੇ ਫਿਰਦੇ। ਅੱਧੀ ਅੱਧੀ ਰਾਤ ਤੱਕ ਲੋਕ ਡਰਾਮੇ ਅਤੇ ਉਸ ਦੇ ਗੀਤਾਂ ਦਾ ਆਨੰਦ ਮਾਣਦੇ। ਉਦਾਸੀ ਦੀ ਕਰਮ ਭੂਮੀ ਆਪਣੇ ਇਲਾਕੇ ਤੋਂ ਬਾਅਦ ਹੌਲੀ-ਹੌਲੀ ਸਮੁੱਚਾ ਪੰਜਾਬ ਬਣ ਗਈ। ਪੰਜਾਬ ਦਾ ਕੋਈ ਵੀ ਕੋਨਾ ਨਹੀਂ ਹੋਣਾ ਜਿੱਥੇ ਉਹ ਨਹੀਂ ਗਿਆ। ਸਾਹਿਤ ਸਭਾਵਾਂ ਦਾ ਉਹ ਸ਼ਿੰਗਾਰ ਹੁੰਦਾ ਸੀ। ਜਦੋਂ ਭਾਰੂ ਵਿਚਾਰਾਂ ਲੇਖਕਾਂ ਨੂੰ ਨੀਂਦ ਦੇ ਟੂਲੇ ਆਉਣ ਲਾ ਦਿੰਦੀਆਂ, ਉਦਾਸੀ ਦੇ ਗੀਤ ਹੀ ਉਸ ਵਿੱਚ ਤਾਜ਼ਗੀ ਭਰਦੇ, ਥੋੜ੍ਹੀ ਬਹੁਤੀ ਗੱਲਬਾਤ ਸੁਣਨ ਜੋਗਰੇ ਕਰਦੇ। ਉਦਾਸੀ ਨੇ ਪੈਰਾਂ ਸਿਰ ਹੋਣ ਲਈ ਖੇਤਾਂ ਵਿੱਚ ਮੁਸ਼ੱਕਤ ਕਰੀ। ਗੁਰਦੁਆਰਿਆਂ ਵਿੱਚ ਗਾਉਣ ਲਈ ਇਤਿਹਾਸਕ ਗੀਤ ਆਪਣੇ ਨਜ਼ਰੀਏ ਤੋਂ ਲਿਖੇ। ਦਸਵੀਂ ਕੀਤੀ ਪਿੰਡ ਬਖਤਗੜ੍ਹ, ਜਿੱਥੇ ਜੇਬੀਟੀ ਦਾ ਸੈਂਟਰ ਸੀ, ਉੱਥੇ ਸੂਲਾਂ ਦੇ ਝਾਫਿਆਂ ਵਿੱਚ ਦੀ ਲੰਘਣ ਦੀ ਸਥਿਤੀ ਵਾਂਗ ਉਹ ਅਧਿਆਪਕ ਬਣਨ ਦੇ ਯੋਗ ਹੋਇਆ। ਉਸ ਦੀ ਪ੍ਰਤਿਭਾ ਨੂੰ ਪਿੰਡ ਦੇ ਅਗਾਂਹ ਵਧੂ ਸਿੱਖ ਸੇਵਾ ਸਿੰਘ ਕਿਰਪਾਨ ਬਹਾਦਰ, ਜਿਹੜੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਨ, ਨੇ ਪਛਾਣਿਆ। ਜੇਬੀਟੀ ਦੇ ਸੈਂਟਰ ਦੇ ਪ੍ਰਿੰਸੀਪਲ ਪੋਖਰ ਸਿੰਘ ਨੇ ਵੀ ਬਾਂਹ ਫੜੀ। ਜ਼ਮਾਨਾ ਪਛੜਿਆ ਹੋਇਆ ਸੀ। ਉਦੋਂ ਜੇਬੀਟੀ ਕਰਨਾ ਹੀ ਇੱਕ ਤਰ੍ਹਾਂ ਮਾਸਟਰ ਲੱਗਣਾ ਸੀ। ਕਿੰਨੇ ਭਲੇ ਵੇਲੇ ਸੀ। ਥੁੜਿਆਂ ਟੁੱਟਿਆਂ ਦੀ ਬਾਂਹ ਫੜਨ ਵਾਲੇ ਪਿੱਛੋਂ ਰਿਸ਼ਵਤ ਦੇ ਹੋਏ ਬੋਲਬਾਲੇ ਨੇ ਬੇਰੁਜ਼ਗਾਰੀ ਦੀ ਪਨੀਰੀ ਬੀਜਣੀ ਸ਼ੁਰੂ ਕਰ ਦਿੱਤੀ। ਛੋਟੇ ਵਰਗ ਪਿੱਛੇ ਧੱਕੇ ਜਾਣ ਲੱਗੇ, ਰੱਜਿਆਂ ਦੇ ਘਰ ਹੋਰ ਕੁੱਖਾਂ ਕੱਢਣ ਲੱਗੇ। ਉਦਾਸੀ ਨੂੰ ਗੀਤ ਲਿਖਣ ਲਈ ਕਿਸੇ ਵੱਖਰੇ ਮਾਹੌਲ ਦੀ ਲੋੜ ਨਹੀਂ ਸੀ ਪੈਂਦੀ। ਉਸ ਦੀ ਜੇਬ ਵਿੱਚ ਮਰੋੜੇ ਹੋਏ ਦਸਤੇ ਦੇ ਚਿੱਟੇ ਕਾਗਜ਼ ਹੁੰਦੇ। ਗੱਲ ਜਿੱਥੇ ਵੀ ਔੜਦੀ ਸਾਈਕਲ ਸਟੈਂਡ ਤੇ ਲਾ ਦਿੰਦਾ, ਬੁੱਲ੍ਹਾਂ ਤੇ ਆਈਆਂ ਸਤਰਾਂ ਲਿਖ ਕੇ ਅੱਗੇ ਚਾਲੇ ਪਾਉਂਦਾ। ਅਨੇਕਾਂ ਵਾਰ ਸਕੂਲ ਜਾਂਦਾ ਉਹ ਇੱਕ ਇੱਕ ਪੈਰਾ ਲਿਖਣ ਲਈ ਵੀ ਸਾਈਕਲ ਤੋਂ ਉਤਰਦਾ ਸੀ।
ਇਲਾਕੇ ਦੇ ਲੋਕ ਉਸ ਨੂੰ ਜਾਣਦੇ ਸਨ, ਉਸ ਦੀ ਆਵਾਜ਼ ਅਤੇ ਗੁਣਾਂ ਦੀ ਕਦਰ ਕਰਦੇ। ਇਹ ਵੱਖਰੀ ਗੱਲ ਹੈ ਕਿ ਭਾਵੇਂ ਉਦਾਸੀ ਦੀ ਵਿਚਾਰਧਾਰਾ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ ਹੁੰਦਾ, ਪਰ ਅਗਾਂਹ ਵਧੂ ਧਰਾਤਲ ਤੋਂ ਸਿੱਖ ਯੋਧਿਆਂ ਦੇ ਲਿਖੇ ਹੋਏ ਗੀਤ ਉਹਨਾਂ ਦੀ ਆਤਮਾ ਨੂੰ ਧੂਹ ਪਾਉਂਦੇ। ਇਹਨਾਂ ਗੀਤਾਂ ਨੇ ਉਸ ਦਾ ਲੀਹਾ ਸਿੱਖ ਧਰਮ ਨਾਲ ਜੁੜਿਆ ਹੋਇਆ ਸੀ। ਪੰਜਾਬੋਂ ਬਾਹਰਲੇ ਗੁਰੂ ਘਰਾਂ ਦੀਆਂ ਕਮੇਟੀਆਂ ਉਸ ਨੂੰ ਵੱਖ-ਵੱਖ ਗੁਰੂ ਸਾਹਿਬਾਨ ਦੇ ਪੁਰਬਾਂ ਤੇ ਸੱਦੇ ਭੇਜਦੀਆਂ, ਮਾੜੇ ਵੇਲਿਆਂ ਵਿੱਚ ਚੰਗੀ ਮਾਇਆ ਦਿੰਦੀਆਂ। ਇਹ ਮਾਇਆ ਉਸ ਦੇ ਪੰਜ ਬੱਚਿਆਂ ਵਾਲੇ ਪਰਿਵਾਰ ਦੇ ਪਾਲਣ ਪੋਸ਼ਣ ਤੇ ਲੱਗ ਰਹੀ ਸੀ। ਪੜ੍ਹਾਈ ਦੇ ਮਹੱਤਵ ਦਾ ਉਹਨੂੰ ਪਤਾ ਸੀ। ਧੀਆਂ ਦੇ ਤਨਾਂ ਤੇ ਕੱਪੜੇ ਭਾਵੇਂ ਫਿੱਟੇ ਫੁੱਲਾਂ ਵਾਲੇ ਹੁੰਦੇ, ਪਰ ਉਹ ਉਹਨਾਂ ਦੇ ਵਿੱਦਿਆ ਦੇ ਗਹਿਣੇ ਪਾ ਰਿਹਾ ਸੀ। ਕੁੜੀਆਂ ਪੜ੍ਹਨ ਵਿੱਚ ਚੰਗੀਆਂ ਨਿਕਲੀਆਂ। ਬਰਨਾਲੇ ਨਾਲ ਉਸ ਦਾ ਅਟੁੱਟ ਮੋਹ ਸੀ। ਉਹ ਸਾਈਕਲ ਤੇ ਆਉਂਦਾ, ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ ਦੀ ਦੁਕਾਨ ਤੇ ਨਤਮਸਤਕ ਹੁੰਦਾ। ਰਾਹੀ ਦੀ ਦੁਕਾਨ ਤੋਂ ਆਯੁਰਵੇਦ ਦੀਆਂ ਪੁੜੀਆਂ ਹਰ ਵੇਲੇ ਹਿਜਰਤ ਕਰਦੀਆਂ ਰਹਿੰਦੀਆਂ, ਪਰ ਨਵੀਆਂ ਛਪੀਆਂ ਕਿਤਾਬਾਂ ਤੇ ਰਸਾਲਿਆਂ ਦੇ ਨਵੇਂ ਆਏ ਅੰਕ ਸਟਾਲ ਤੇ ਘੱਟ ਮਿਲਦੇ, ਉੱਥੇ ਵੇਖਣ ਨੂੰ ਵੱਧ ਮਿਲ ਜਾਂਦੇ। ਇਹਨਾਂ ਅਗਾਂਹ ਵਧੂ ਰਸਾਲਿਆਂ 'ਚ ਉਦਾਸੀ ਦੀਆਂ ਰਚਨਾਵਾਂ ਛਪੀਆਂ ਹੁੰਦੀਆਂ। ਉਦਾਸੀ ਦੇ ਗੀਤ ਭਾਵੇਂ ਦੂਰ ਦੂਰ ਤੱਕ ਲੋਕਾਂ ਦੇ ਮਨਾਂ ਵਿੱਚ ਵਸ ਚੁੱਕੇ ਸੀ। ਅਗਾਂਹ ਵਧੂ ਮੁੰਡੇ ਕੁੜੀਆਂ ਕਾਲਜਾਂ ਵਿੱਚ ਉਸ ਦੇ ਗੀਤ ਮੂੰਹ ਜ਼ਬਾਨੀ ਗਾਉਂਦੇ। ਡਰਾਮਿਆਂ ਦੇ ਕਲਾਕਾਰ ਵੀ ਉਦਾਸੀ ਦੀਆਂ ਬਣਾਈਆਂ ਤਰਜ਼ਾਂ ਵਿੱਚ ਨਾਟਕ ਦੀ ਤਿਆਰੀ ਹੋਣ ਦੀ ਸੂਰਤ ਵਿੱਚ ਉਸ ਦੇ ਗੀਤ ਗਾਉਂਦੇ, ਪਰ ਜੋ ਦਰਦ ਉਦਾਸੀ ਆਪਣੇ ਗੀਤਾਂ ਰਾਹੀਂ ਪੇਸ਼ ਕਰਦਾ ਸੀ, ਉਸ ਨੂੰ ਉਸੇ ਰੂਪ ਵਿੱਚ ਹੋਰ ਕਿਸੇ ਕਲਾਕਾਰ ਨੂੰ ਗਾਉਂਦਿਆਂ ਮੈਂ ਨਹੀਂ ਸੁਣਿਆ। ਉਹ ਸਦੀਆਂ ਤੋਂ ਲਤਾੜੇ ਜਾ ਰਹੇ ਮਨੁੱਖਾਂ ਦੀ ਹੂਕ ਸੀ। ਉਸ ਵਿੱਚ ਆਪਣਾ ਕੁਝ ਵੀ ਨਹੀਂ ਸੀ। ਉਹ ਧਰਤੀ ਤੋਂ ਲਤਾੜੇ ਹੋਏ ਲੋਕਾਂ ਦਾ ਮੂੰਹਾਂ ਬੰਨ੍ਹਣ ਲਈ ਹੀ ਆਇਆ ਸੀ ਇਸ ਧਰਤੀ ਤੇ। ਉਹ ਸ਼ੌਕੀਆ ਕਵੀ ਨਹੀਂ ਸੀ। ਉਸ ਦੇ ਮਨ ਵਿੱਚ ਲੋਕ ਤਰਜ਼ਾਂ ਵਸੀਆਂ ਹੋਈਆਂ ਸਨ। ਉਸ ਨੂੰ ਪਤਾ ਨਹੀਂ ਸੀ ਬਹਿਰ ਵਜ਼ਨ ਕੀ ਹੁੰਦਾ ਹੈ। ਆਪਣੀਆਂ ਭੈਣਾਂ, ਚਾਚੀਆਂ, ਤਾਈਆਂ ਦੇ ਗੀਤ ਉਸਨੇ ਵਿਆਹਾਂ ਵਿੱਚ ਸੁਣੇ ਸਨ। ਉਹ ਤਰਜ਼ਾਂ ਹੀ ਉਸ ਦੀ ਆਤਮਾ 'ਚ ਡੂੰਘੀਆਂ ਜਾ ਧਸੀਆਂ ਹੋਈਆਂ ਸਨ। ਸਾਈਕਲ ਤੇ ਆਉਂਦੇ ਜਾਂਦੇ ਗਾਉਂਦੇ ਜਾਣਾ ਉਸ ਦੀ ਜੀਵਨ ਸ਼ੈਲੀ ਸੀ। ਮਨ ਵਿੱਚ ਤਰਜ਼ਾਂ ਦਾ ਭੰਡਾਰ ਸੀ। ਸਮਾਜਿਕ ਨਾ ਬਰਾਬਰੀ ਦਾ ਉਸ ਨੂੰ ਗਿਆਨ ਸੀ। ਇਸ ਲਈ ਆਪਣੇ ਗੀਤ ਲਿਖਣ ਲਈ ਉਸ ਨੂੰ ਕਿਸੇ ਗੁਰੂ ਦੀ ਲੋੜ ਨਹੀਂ ਪਈ। ਉਹ ਹੌਲੀ-ਹੌਲੀ ਸੰਪੂਰਨਤਾ ਵੱਲ ਪੁਲਾਂਘਾ ਪੁੱਟਣ ਲੱਗਿਆ। ਤਪਾ ਮੰਡੀ ਦਾ ਸੀ ਮਾਰਕੰਡਾ ਨਕਸਲਵਾਦੀ ਭਾਵਨਾ ਅਧੀਨ ਮਾਸਿਕ ਕਿੰਤੂ ਮੈਗਜ਼ੀਨ ਕੱਢਦਾ ਸੀ। ਉਸਨੇ ਉਦਾਸੀ ਦੇ ਗੀਤ ਲੈ ਕੇ ਲਹੂ ਭਿੱਜੇ ਬੋਲ ਵਿਸ਼ੇਸ਼ ਅੰਕ ਕੱਢਿਆ। ਸਟਾਲਾਂ ਤੇ ਇਹ ਅੰਕ ਜਾਂਦਿਆਂ ਵਿਕ ਗਿਆ। ਇੱਕ ਵਾਰ ਫੇਰ ਛਾਪਿਆ। ਇਸ ਪਿੱਛੋਂ ਇਸ ਅੰਕ ਦਾ ਹੀ ਕਿਤਾਬੀ ਰੂਪ ਆਇਆ। ਇਸ ਕਿਤਾਬੀ ਰੂਪ ਨੇ ਉਹਨੂੰ ਚਰਚਾ ਵਿੱਚ ਲਿਆਂਦਾ। ਉਸ ਦੀ ਆਮਦ ਨਾਲ ਜਿਹੜੇ ਕਵੀਆਂ ਦੇ ਮੰਜਿਆਂ ਦੇ ਪਾਵੇ ਹਿੱਲੇ, ਉਹਨਾਂ ਨੇ ਇਸ ਸੰਗ੍ਰਹਿ ਨੂੰ ਹਲਕੇ ਫੁਲਕੇ ਗੀਤ ਅਤੇ ਬਜ਼ਾਰੂ ਸਾਹਿਤ ਹੋਣ ਦਾ ਇਲਜ਼ਾਮ ਵੀ ਲਾਇਆ। ਪਰ ਜਦੋਂ ਲੰਮੇ ਸਮੇਂ ਬਾਅਦ ਸਮੇਂ ਨੇ ਉਹਦੇ ਗੀਤਾਂ ਬਾਰੇ ਆਪਣਾ ਫੈਸਲਾ ਦਿੱਤਾ ਤਾਂ ਨੁਕਤਾਚੀਨੀ ਵਾਲੇ ਕਵੀਆਂ ਜਾਂ ਆਲੋਚਕਾਂ ਦੀ ਕਿਧਰੇ ਵੀ ਹੋਂਦ ਨਹੀਂ ਸੀ। ਉਦਾਸੀ ਦੀ ਵਿਸ਼ੇਸ਼ਤਾ ਇਹ ਸੀ ਕਿ ਉਹ ਤੁਕ ਬੰਦ ਲਿਖਣ ਅਤੇ ਗਾਉਣ ਕਾਰਨ ਪਾਸ਼ ਤੋਂ ਵੱਧ ਮਕਬੂਲ ਹੋਇਆ, ਪਰ ਖੁੱਲ੍ਹੀ ਕਵਿਤਾ ਲਿਖਣ ਕਾਰਨ ਪਾਸ਼ ਪੰਜਾਬੀ ਤੋਂ ਇਲਾਵਾ ਅੰਗਰੇਜ਼ੀ ਤੇ ਹੋਰ ਭਾਰਤੀ ਜ਼ੁਬਾਨਾਂ ਵਿੱਚ ਉਦਾਸੀ ਤੋਂ ਵੱਧ ਮਕਬੂਲ ਹੋਇਆ। ਉਦਾਸੀ ਨੇ ਭਾਵੇਂ ਬਹੁਤ ਗੀਤ ਲਿਖੇ, ਪਰ ਲੁਕਾਈ ਦੇ ਦਰਦ ਵਾਲਾ ਉਸ ਦਾ ਗੀਤ ਜਿਹੜਾ ਅੱਜ ਕੱਲ੍ਹ ਲੋਕ ਗੀਤ ਬਣਿਆ ਹੋਇਆ ਹੈ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਸ ਗੀਤ ਦੇ ਅਗਲੇ ਪੈਰੇ ਉਹਨਾਂ ਵਿਹੜਿਆਂ ਦੀ ਦੁਖਾਂਤਕ ਝਲਕ ਪੇਸ਼ ਕਰਦੇ ਹਨ ਜਿਨ੍ਹਾਂ ਦੀ ਆਪਣੀ ਕੋਈ ਆਵਾਜ਼ ਨਹੀਂ ਸੀ।
ਉਦਾਸੀ ਦੀ ਰੂਹ ਵਿੱਚ ਢਲ ਕੇ ਉਹ ਆਵਾਜ਼ ਲੱਖਾਂ ਦੱਬਿਆਂ ਕੁਚਲਿਆਂ ਦੀ ਆਵਾਜ਼ ਬਣੀ। ਉਦਾਸੀ ਭਾਵੇਂ ਇਸ ਗੀਤ ਨੂੰ ਆਪ ਵੀ ਗਾਉਂਦਾ ਸੀ, ਹੋਰ ਕਲਾਕਾਰਾਂ ਨੇ ਵੀ ਗਾਇਆ, ਪਰ ਆਪਣੀ ਪ੍ਰਸਿੱਧੀ ਦੀ ਢਲਾਣ ਵਿੱਚ ਖੜ੍ਹੇ ਜੱਸੀ ਗੁਰਦਾਸਪੁਰੀਏ ਨੇ ਇਸ ਗੀਤ ਨੂੰ ਗਾ ਕੇ ਉਹਨਾਂ ਲੋਕਾਂ ਤੱਕ ਵੀ ਪਹੁੰਚਾਇਆ ਜਿਹੜੇ ਉਦਾਸੀ ਦੀ ਸੋਚ ਨਾਲ ਸੰਬੰਧ ਨਹੀਂ ਸੀ ਰੱਖਦੇ। ਇੱਕ ਦਿਨ ਮੇਰੇ ਕੋਲ ਮੇਰਾ ਸ਼ਾਗਿਰਦ ਬਲਵਿੰਦਰ ਸਿੰਘ ਠੀਕਰੀ ਵਾਲਾ ਆਇਆ। ਆ ਕੇ ਜੱਸੀ ਗੁਰਦਾਸਪੁਰੀਏ ਵੱਲੋਂ ਗਾਏ ਗੀਤ ਦੀ ਪ੍ਰਸ਼ੰਸਾ ਕਰਦਾ ਹੋਇਆ ਕਹਿਣ ਲੱਗਿਆ, ਗੁਰੂ ਜੀ, ਜੱਸੀ ਨੇ ਉਦਾਸੀ ਦਾ ਗੀਤ ਗਾ ਕੇ ਜਿਉਂਦਾ ਕਰਤਾ ਉਦਾਸੀ। ਮੈਂ ਉਹਦੇ ਵੱਲ ਝਾਕਿਆ, ਆਖਿਆ ਕਿ ਉਹ ਆਪਣੀ ਧਾਰਨਾ ਨੂੰ ਉਲਟ ਕਰ ਲਵੇ। ਉਦਾਸੀ ਮਰਿਆ ਨਹੀਂ ਸੀ, ਨਾ ਮਰਿਆ ਨਾ ਮਰੇ। ਸੰਤ ਜਦੋਂ ਰਿਸ਼ੀ ਬਣ ਜੇ, ਉਹਦੀ ਉਮਰ ਦੇ ਸਾਲ ਸਦੀਆਂ ਬਣ ਜਾਂਦੇ ਆ। ਉਦਾਸੀ ਪੰਜਾਬ ਦਾ ਪਹਿਲਾ ਲੋਕ ਕਵੀ ਹੋਇਆ ਜਿਸ ਨੇ ਛੋਟੇ ਕਿਸਾਨ ਅਤੇ ਸੀਰੀ ਦੇ ਦੁੱਖਾਂ ਨੂੰ ਇੱਕੋ ਪ੍ਰਸੰਗ ਵਿੱਚ ਵੇਖਿਆ। ਕਾਮਰੇਡਾਂ ਦੀਆਂ ਵੱਖ-ਵੱਖ ਸਟੇਜਾਂ 'ਤੇ ਪੇਸ਼ ਹੁੰਦੇ ਗੀਤ ਜਾਂ ਸੀਰੀਆਂ ਦੇ ਹੁੰਦੇ ਜਾਂ ਕਿਸਾਨਾਂ ਦੇ। ਉਦਾਸੀ ਦਾ ਇਸ ਗੀਤ ਰਾਹੀਂ ਪੇਸ਼ ਕੀਤਾ ਗਿਆ ਇਹ ਫਲਸਫਾ ਇੱਕ ਵੱਡਾ ਸੱਚ ਬਣ ਗਿਆ ਹੈ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ, ਵਗਿਆ ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਉਦਾਸੀ ਦੇ ਗੀਤ ਜਦੋਂ ਲੋਕਾਂ ਦੇ ਸਿਰ ਚੜ੍ਹ ਕੇ ਬੋਲਣ ਲੱਗੇ ਤਾਂ ਉਹ ਨਿਜ਼ਾਮ ਦੀਆਂ ਅੱਖਾਂ ਵਿੱਚ ਕੁੱਕਰੇ ਬਣ ਕੇ ਰੜਕਣ ਲੱਗਿਆ। ਮਰਦਾਨਨ ਦਾ ਖਤ ਉਸ ਲਈ ਪੁਲਿਸ ਤਸ਼ੱਦਦ ਦਾ ਮਾਧਿਅਮ ਬਣਿਆ। ਉਸ ਦੀ ਨਿਗਾਹ ਘਟ ਗਈ, ਪੰਜਾਬ ਵਿੱਚ ਰਹਿਣਾ ਔਖਾ ਹੋ ਗਿਆ। ਉਸ ਦੀਆਂ ਕਾਵਿ ਉਡਾਰੀਆਂ ਲਈ ਹਰ ਪਾਸੇ ਬੰਦਿਸ਼ਾਂ ਪੈਦਾ ਹੋ ਗਈਆਂ। ਉਹ ਜਿਸ ਸਕੂਲ ਵਿੱਚ ਪੜ੍ਹਾਉਂਦਾ ਸੀ, ਖੁਫੀਆ ਤੰਤਰ ਦੀ ਉਸ ਉੱਤੇ ਅੱਖ ਰਹਿਣ ਲੱਗੀ। ਉਸ ਕੋਲ ਕੌਣ ਆਉਂਦਾ ਹੈ, ਉਹ ਕਿਸ ਕੋਲ ਜਾਂਦਾ ਹੈ, ਖੁਫੀਆ ਤੰਤਰ ਲਈ ਫਿਕਰ ਦਾ ਕਾਰਨ ਬਣਨ ਲੱਗਿਆ। ਉਦਾਸੀ ਤੇ ਜਦੋਂ ਇਹ ਸਭ ਕੁਝ ਭਾਰੂ ਪੈਣ ਲੱਗਿਆ ਤਾਂ ਉਹ ਕਲਕੱਤੇ ਚਲਿਆ ਗਿਆ। ਉਧਰ ਉਸ ਦੇ ਬਹੁਤ ਸਾਰੇ ਪ੍ਰਸ਼ੰਸਕ ਸਨ। ਉਸ ਦਾ ਇਲਾਜ ਕਰਵਾਇਆ ਗਿਆ, ਅੱਖਾਂ ਦੀ ਰੋਸ਼ਨੀ ਆਉਣ ਲੱਗੀ, ਪਰ ਓਨੀ ਨਹੀਂ ਆਈ ਜਿੰਨੀ ਉਸ ਨੂੰ ਪੁਲਿਸ ਵਾਲੇ ਫੜਨ ਵੇਲੇ ਲੈ ਕੇ ਗਏ ਸੀ। ਲਹੂ ਭਿੱਜੇ ਬੋਲ ਪਿੱਛੋਂ ਉਸ ਦੇ ਸੰਗ੍ਰਹਿ ਚੌਂ ਨੁਕਰੀਆਂ ਸੀਖਾਂ, ਸੈਨਤਾਂ ਅਤੇ ਇੱਕ ਹੋਰ ਸੰਗ੍ਰਹਿ ਛਪਿਆ। ਇਸ ਦਾ ਕੋਈ ਅੰਦਾਜ਼ਾ ਨਹੀਂ ਕਿ ਇਹਨਾਂ ਦੀ ਛਪਨ ਗਿਣਤੀ ਕਿੰਨੀ ਸੀ। ਹੌਲੀ-ਹੌਲੀ ਹਰ ਸਕੂਲ ਦੇ ਪ੍ਰੋਗਰਾਮ ਵਿੱਚ ਇਹ ਗੀਤ ਕੋਈ ਨਾ ਕੋਈ ਬੱਚਾ ਗਾਉਂਦਾ। ਉਸ ਦੇ ਗੀਤਾਂ ਤੋਂ ਨਿਜ਼ਾਮ ਨੂੰ ਪਹਿਲਾਂ ਵਾਲਾ ਡਰ ਅੱਜ ਕੱਲ੍ਹ ਨਹੀਂ ਸੀ ਰਿਹਾ ਤੇ ਨਾ ਹੀ ਅਧਿਆਪਕਾਂ ਨੂੰ ਉਸ ਦੇ ਗੀਤ ਗਾਉਣ ਵਾਲੇ ਬੱਚੇ ਨੂੰ ਰੋਕਣ ਦੀ ਲੋੜ ਸੀ। ਨਕਸਲਬਾੜੀ ਲਹਿਰ ਪੰਜਾਬ ਵਿੱਚ ਕੁਚਲ ਦਿੱਤੀ ਗਈ। ਮੁਕਾਬਲੇ ਬਣਾ ਕੇ ਨਕਸਲਬਾੜੀਏ ਮਾਰ ਦਿੱਤੇ ਗਏ ਸੀ। ਜਿਨ੍ਹਾਂ ਨੇ ਨਿਜ਼ਾਮ ਦੇ ਭਾਂਡੇ ਵਿੱਚ ਪੈਣਾ ਪ੍ਰਵਾਨ ਕਰ ਲਿਆ ਸੀ, ਉਹ ਧੌਣਾਂ ਨੀਵੀਆਂ ਕਰਕੇ ਭੁੱਲਾਂ ਬਖਸ਼ਾ ਕੇ ਨੌਕਰੀਆਂ ਤੇ ਆ ਗਏ। ਉਦਾਸੀ ਦੇ ਬੱਚੇ ਵੱਡੇ ਹੋ ਰਹੇ ਸੀ। ਉਸ ਦੀ ਗੈਰ ਹਾਜ਼ਰੀ ਵਿੱਚ ਉਸ ਦੇ ਪ੍ਰਸ਼ੰਸਕਾਂ ਨੇ ਭਾਵੇਂ ਖੜ੍ਹੇ ਘਰ ਨੂੰ ਧੱਕੇ ਲਾਏ ਸਨ। ਉਸ ਦੀ ਪਤਨੀ ਨਸੀਬ ਕੌਰ ਬੱਚਿਆਂ ਨੂੰ ਪਾਲ ਰਹੀ ਸੀ, ਪਰ ਨੌਕਰੀ ਛੱਡ ਕੇ ਘਰੇ ਬਹਿਣਾ ਉਦਾਸੀ ਲਈ ਆਪਣਾ ਗਲ ਆਪ ਘੁੱਟਣ ਬਰਾਬਰ ਸੀ। ਉਸ ਨੇ ਅੱਕ ਚੱਬਿਆ, ਅੱਖ ਨੀਵੀਂ ਕਰਕੇ ਬੱਚਿਆਂ ਨੂੰ ਪੜ੍ਹਾਉਣ ਜਾਣ ਲੱਗਿਆ। ਉਹ ਬੀਲੇ ਵੀ ਰਿਹਾ, ਬੀਲੀ ਵੀ, ਪਿੱਛੋਂ ਕਨਾਲੇ ਵੀ। ਨਕਸਲਬਾੜੀ ਲਹਿਰ ਦੇ ਜਲਾਅ ਜਾਣ ਨਾਲ ਗੁਰਸ਼ਰਨ ਸਿੰਘ ਦੇ ਨਾਟਕ ਘਟ ਗਏ। ਸਾਹਿਤ ਸਭਾਵਾਂ ਚੋਂ ਵੀ ਪਹਿਲੇ ਰੰਗ ਖਤਮ ਹੋ ਗਏ। ਉਦਾਸੀ ਭਾਵੇਂ ਸਭਾਵਾਂ ਵਿੱਚ ਜਾ ਕੇ ਆਪਣੇ ਗੀਤ ਗਾਉਂਦਾ ਸੀ, ਪਰ ਚਾਰੇ ਪਾਸੇ ਬਦਲਿਆ ਹੋਇਆ ਮਾਹੌਲ ਉਸ ਨੂੰ ਹਰ ਵੇਲੇ ਉਦਾਸ ਰੱਖਦਾ। ਸਕੂਲ ਵਿੱਚ ਪੜ੍ਹਾ ਕੇ ਉਹ ਅਕਸਰ ਹੀ ਘਰੇ ਨਹੀਂ ਸੀ ਜਾਂਦਾ। ਉਸ ਦੇ ਯਾਰਾਂ ਮਿੱਤਰਾਂ ਦਾ ਦਾਇਰਾ ਬਹੁਤ ਵੱਡਾ ਸੀ। ਉਸ ਨੂੰ ਉਡੀਕਿਆ ਜਾਂਦਾ ਸੀ। ਉਸ ਨੂੰ ਘਰੇ ਆਏ ਨੂੰ ਵੇਖ ਕੇ ਆਪਣੀ ਹੈਸੀਅਤ ਤੋਂ ਵੀ ਵੱਧ ਸੇਵਾ ਉਸ ਦੇ ਪ੍ਰਸ਼ੰਸਕ ਕਰਦੇ।
ਉਹ ਜਿੱਥੇ ਜਾਂਦਾ ਦੇਰ ਰਾਤ ਤੱਕ ਗੀਤਾਂ ਦਾ ਦੌਰ ਚੱਲਦਾ। ਉਹ ਕਦੇ ਸੰਪੂਰਨ ਸਿੰਘ ਟੱਲੇਵਾਲ ਕੋਲ ਹੁੰਦਾ, ਕਦੇ ਪ੍ਰੇਮ ਸਿੰਘ ਮਸਤਾਨੇ ਕੋਲ ਸੇਖੇ, ਕਦੇ ਸੁਰਜੀਤ ਸਿੰਘ ਦੇੜ ਕੋਲ ਠੀਕਰੀ ਵਾਲੇ, ਕਦੇ ਕਿਤੇ ਕਦੇ ਕਿਤੇ। ਥਾਂ ਥਾਂ ਭਟਕ ਕੇ ਸਮੇਂ ਨੂੰ ਧੱਕਾ ਦੇਣਾ ਪੈਂਦਾ। ਕਲਾ ਦਾ ਬੜਾ ਮਹਿੰਗਾ ਮੁੱਲ ਤਾਰਨਾ ਪੈਂਦਾ ਹੈ ਕਵੀ ਨੂੰ ਤੇ ਗਾਇਕ ਨੂੰ। ਉਸਨੇ ਲਿਖਣਾ ਬੰਦ ਨਹੀਂ ਕੀਤਾ। ਉਹ ਵਿਦੇਸ਼ ਗਿਆ ਤਾਂ ਉਸਨੇ ਲਿਖਿਆ, ਮੈਨੂੰ ਰਹਿਣ ਦੇ ਹਵਾਏ ਮੇਰੇ ਦੇਸ਼ ਵਿੱਚ, ਕਰੇ ਜੋਦੜੀ ਨੀ ਇੱਕ ਦਰਵੇਸ਼। ਇਹਨਾਂ ਦੋਵਾਂ ਸਤਰਾਂ ਵਿਚਲਾ ਸੰਗੀਤ ਵੇਖੋ, ਭਰੇ ਭਾਂਡੇ ਵਾਂਗ ਡੁੱਲ ਡੁੱਲ ਪੈਂਦਾ ਹੈ, ਜਿਹੜਾ ਪਾਠਕ ਨੂੰ ਕਹਿੰਦਾ ਹੈ ਮੈਨੂੰ ਪੜ੍ਹਨਾ, ਗਾ ਉੱਚੀ ਉੱਚੀ ਗਾ। ਇਹ ਗੀਤ ਵਿਦੇਸ਼ ਜਾਣ ਵਾਲੇ ਲੱਖਾਂ ਲੋਕਾਂ ਦੀ ਆਵਾਜ਼ ਲੱਗਦਾ ਹੈ, ਜਿਹੜੇ ਇੱਧਰ ਆਪਣੀ ਧਰਤੀ ਨਾਲ ਜੁੜੇ ਹੋਏ ਨੇ ਤੇ ਸਰੀਰ ਵਿਦੇਸ਼ਾਂ ਵਿੱਚ ਮੁਸ਼ੱਕਤ ਕਰ ਰਹੇ ਨੇ। ਵਿਦੇਸ਼ ਵਿੱਚ ਹੀ ਉਸ ਦਾ ਇੱਕ ਐਲ ਪੀ ਰਿਕਾਰਡ ਹੋਇਆ। ਪੰਜਾਬੀਆਂ ਕੋਲ ਉਦਾਸੀ ਦੀ ਆਵਾਜ਼ ਵਾਲੀ ਇਹੋ ਵੱਡੀ ਵਿਰਾਸਤ ਹੈ। ਅਹੀਰ ਭੈਰਵ ਰਾਗ ਵਿੱਚ ਗਾਏ ਹੋਏ ਉਹਦੇ ਇਹ ਗੀਤ ਅੱਜ ਵੀ ਆਲੇ ਦੁਆਲੇ ਦੇ ਉੱਭਰਵੇਂ ਸ਼ੋਰ ਦੀ ਬੁਰੀ ਤਰ੍ਹਾਂ ਸੰਘੀ ਘੁੱਟਣ ਦੀ ਸਮਰੱਥਾ ਰੱਖਦੇ ਨੇ। ਉਸ ਦਾ ਤਪਾ ਮੰਡੀ ਸੀ ਮਾਰਕੰਡਾ ਕੋਲ ਵੀ ਆਉਣਾ ਜਾਣਾ ਸੀ, ਪਰ ਮਾਰਕੰਡਾ ਪੱਤਰਕਾਰ ਬਣ ਗਿਆ ਸੀ, ਜਾਂ ਕਹਿ ਲਓ ਡੂੰਘੀ ਖਾਈ ਵਿੱਚ ਜਾ ਡਿੱਗਿਆ ਸੀ। ਉਹ ਸਾਈਕਲ ਤੇ ਕਦੇ ਕਿਤੇ ਹੁੰਦਾ, ਕਦੇ ਕਿਤੇ। ਸਕੂਟਰ ਅਜੇ ਜੁੜਿਆ ਨਹੀਂ ਸੀ। ਇੱਕ ਵਾਰ ਉਦਾਸੀ ਉਹਨੂੰ ਮਿਲਣ ਆਇਆ। ਉਹ ਛੈਣੇ ਵਾਲੇ ਰਾਜਕੁਮਾਰ ਦੀ ਕੱਪੜੇ ਵਾਲੀ ਦੁਕਾਨ ਤੇ ਬੈਠਾ ਸੀ। ਉਦਾਸੀ ਉਸ ਦੀ ਪੈੜ ਕੱਢ ਕੇ ਚਲਿਆ ਗਿਆ। ਉਦਾਸੀ ਅਜੇ ਦੁਕਾਨ ਤੇ ਗਿਆ ਹੀ ਸੀ ਕਿ ਰਾਜਕੁਮਾਰ ਗੱਦੀ ਤੇ ਬੈਠਾ ਬੈਠਾ ਉੱਠਿਆ ਤੇ ਪੈਰੀਂ ਹੱਥ ਲਾਉਣ ਵਾਂਗ ਦੋਵੇਂ ਹੱਥ ਜੋੜ ਕੇ ਉਸ ਵੱਲ ਵਧਾਏ। ਉਦਾਸੀ ਨੇ ਦੋਵੇਂ ਹੱਥਾਂ ਨੂੰ ਆਪਣੇ ਮੱਥੇ ਨਾਲ ਲਾ ਲਿਆ। ਰਾਜਕੁਮਾਰ ਕਹਿਣ ਲੱਗਿਆ, ਉਦਾਸੀ ਜੀ, ਤੁਸੀਂ ਹਰਬੰਸ ਲਾਲ ਗੋਇਲ ਦੀ ਕੁੜੀ ਦੇ ਵਿਆਹ ਤੇ ਇੱਕ ਸਿੱਖਿਆ ਗਾਈ ਸੀ, ਅੱਜ ਵੀ ਮੈਨੂੰ ਯਾਦ ਹੈ, ਉਹ ਸੁਣਾਓ ਮੈਨੂੰ। ਉਦਾਸੀ ਮਾਨ ਨਾਲ ਭਰ ਗਿਆ, ਕਹਿਣ ਲੱਗਿਆ, ਰਾਜਕੁਮਾਰ ਇੱਥੇ ਨਹੀਂ, ਆ ਫਿਰ ਦੁਕਾਨ ਦੇ ਬਾਹਰ ਆ, ਜਿੱਥੇ ਲੋਕ ਨਾ ਹੋਣ ਮੇਰਾ ਬੋਲ ਨਹੀਂ ਨਿਕਲਦਾ। ਉਹ ਦੁਕਾਨ ਦੇ ਬਾਹਰ ਆ ਗਏ। ਤਪਾ ਮੰਡੀ ਦੇ ਸਦਰ ਬਾਜ਼ਾਰ ਵਿੱਚ ਚੌਂਕ ਦੀ ਨੁੱਕਰ ਤੇ ਦੁਕਾਨ ਸੀ। ਮਾਰਕੰਡਾ ਵੀ ਹੇਠਾਂ ਜਾ ਖੜਾ। ਉਦਾਸੀ ਨੇ ਥੜੇ ਤੇ ਚੜ੍ਹ ਕੇ ਜਦੋਂ ਗਾਉਣਾ ਸ਼ੁਰੂ ਕੀਤਾ ਤਾਂ ਸੜਕ ਤੋਂ ਲੰਘਣ ਵਾਲਿਆਂ ਲਈ ਜਿਵੇਂ ਨਾਕਾ ਲੱਗ ਗਿਆ। ਉਸਨੇ ਹੋਰ ਵੀ ਕਈ ਗੀਤ ਗਾਏ। ਲੋਕਾਂ ਦੇ ਹੱਥ ਆਪਣੀਆਂ ਜੇਬਾਂ 'ਚ ਪੈਣ ਲੱਗੇ, ਜੇਬ ਉੱਭਰਨ ਲੱਗੀ। ਉਸ ਕੋਲ ਇੰਨੇ ਪੈਸੇ ਹੋ ਗਏ ਕਿ ਸ਼ਾਮ ਦੇ ਫਿੱਕੇ ਰੰਗ ਵਿੱਚ ਰੰਗ ਭਰ ਕੇ ਵੀ ਜੇਬ ਬਹੁਤੀ ਹੇਠਾਂ ਨਹੀਂ ਸੀ ਹੋਈ। ਇਸੇ ਤਰ੍ਹਾਂ ਅਕਸਰ ਹੁੰਦਾ ਸੀ, ਉਹ ਜਦੋਂ ਜਨਤਕ ਥਾਵਾਂ ਤੇ ਗਾਉਂਦਾ ਸੀ, ਪੈਸੇ ਕਣੀਆਂ ਵਾਂਗ ਡਿੱਗਣ ਲੱਗ ਪੈਂਦੇ। ਗੰਢ ਮਾਰ ਨਾ ਹੋਣ ਕਰਕੇ ਇਹ ਆਉਣ ਵਾਲੀ ਮਾਇਆ ਉਸ ਦੇ ਹੱਥੋਂ ਮੱਛੀ ਵਾਂਗ ਤਿਲਕ ਤਿਲਕ ਜਾਂਦੀ। ਜਿਸ ਤਰ੍ਹਾਂ ਉਸ ਕੋਲ ਆਉਂਦੀ ਸੀ, ਬਹੁਤੀ ਵਾਰ ਇਉਂ ਵੀ ਲੱਗਦਾ ਉਸਨੇ ਮਦਾਰੀ ਵਾਂਗ ਇਹ ਮਾਇਆ ਇਕੱਠੀ ਕੀਤੀ ਹੋਵੇ ਤੇ ਸਰੋਤਿਆਂ ਦੇ ਜਾਣ ਪਿੱਛੋਂ ਉਹ ਉਸੇ ਤਰ੍ਹਾਂ ਅਲੋਪ ਹੋ ਗਈ ਹੋਵੇ। ਉਹ ਚਾਹੁੰਦਾ ਤਾਂ ਬਰਨਾਲੇ ਆਪਣੇ ਬੱਚਿਆਂ ਲਈ ਕਾਫੀ ਵੱਡਾ ਧਰਤੀ ਦਾ ਟੋਟਾ ਲੈ ਸਕਦਾ ਸੀ, ਅਮੀਰਾਂ ਵਾਂਗ ਕੋਠੀ ਵੀ ਪਾ ਸਕਦਾ ਸੀ। ਉਸ ਕੋਲ ਇੱਕੋ ਥਾਂ ਤੇ ਇੰਨੇ ਪੈਸੇ ਇਕੱਠੇ ਹੋ ਜਾਂਦੇ ਸਨ ਜਿੰਨੇ ਪੈਸਿਆਂ ਦਾ ਇੱਕ ਜਾਂ ਡੇਢ ਵਿਸਵਾ ਥਾਂ ਦਾ ਖਰੀਦਿਆ ਜਾ ਸਕਦਾ ਸੀ। ਹਾਏ ਨੀ ਕਿਸਮਤ ਏ, ਬੰਦੇ ਨੂੰ ਚੱਲਦਾ ਸਿੱਕਾ ਤਾਂ ਬਣਾ ਦਿੰਨੀ ਐ, ਪਰ ਚੱਲਣ ਦੀ ਮੱਤ ਘੱਟ ਦਿੰਨੀ ਐ।
ਇੱਕ ਦਿਨ ਫਿਰ ਉਹ ਮਾਰਕੰਡਾ ਕੋਲ ਆਇਆ। ਉਹ ਘਰ ਨਹੀਂ ਸੀ। ਮਾਰਕੰਡੇ ਦੀ ਘਰਵਾਲੀ ਤੋਂ ਪੁੱਛ ਕੇ ਉਹ ਮੇਰੀ ਟੇਲਰਿੰਗ ਦੀ ਦੁਕਾਨ ਤੇ ਆਇਆ। ਮੈਂ ਸਾਈਕਲ ਚੁੱਕ ਕੇ ਕਾਫੀ ਟਿਕਾਣੇ ਟੋਏ, ਪਰ ਮਾਰਕੰਡਾ ਜਿਵੇਂ ਪਤਾਲ ਵਿੱਚ ਜਾ ਉਤਰਿਆ ਸੀ। ਉਦਾਸੀ ਮੇਰੀ ਦੁਕਾਨ ਤੇ ਬੈਠਾ ਬੈਠਾ ਮਾਰਕੰਡੇ ਨੂੰ ਪੁਣੀ ਜਾ ਰਿਹਾ ਸੀ। ਮੈਂ ਜਦੋਂ ਸ਼ਾਮ ਦੇ ਰੰਗ 'ਚ ਰੰਗ ਭਰਿਆ, ਉਹ ਟਿਕਾਣੇ ਆਉਣ ਲੱਗਿਆ। ਇਸ ਪਿੱਛੋਂ ਮਾਰਕੰਡਾ ਵੀ ਆ ਗਿਆ। ਉਦਾਸੀ ਉਹਦੇ ਗਲ ਵੀ ਪਿਆ। ਮਾਰਕੰਡਾ ਸੁਣ ਰਿਹਾ ਸੀ। ਉਸਦੇ ਮਨ ਵਿੱਚ ਉਦਾਸੀ ਦੀ ਇੱਜ਼ਤ ਹੀ ਇੰਨੀ ਸੀ ਕਿ ਉਹਦੇ ਅੱਗੇ ਬੋਲਣਾ ਤਾਂ ਕੀ, ਕੁਸਕਦਾ ਵੀ ਨਹੀਂ ਸੀ। ਮਾਰਕੰਡਾ ਦਬੂ ਸੁਭਾਅ ਦਾ ਸੀ। ਉਦਾਸੀ ਜਾਂਦਾ ਜਾਂਦਾ ਮੈਨੂੰ ਪੈਂਟ ਦਾ ਨਾਪ ਦੇ ਗਿਆ। ਕਪੜਾ ਦੋ ਤਿੰਨ ਦਿਨਾਂ ਬਾਅਦ ਕੋਈ ਲੰਘਦਾ ਟੱਪਦਾ ਫੜਾ ਗਿਆ। ਇਹ ਕੱਪੜਾ ਵਿਦੇਸ਼ੀ ਸਟ੍ਰੈਚਲੋਨ ਸੀ। ਉਦਾਸੀ ਜਾਂਦਾ ਜਾਂਦਾ ਇਹ ਵੀ ਕਹਿ ਗਿਆ ਸੀ ਕਿ ਜਦੋਂ ਕਦੇ ਬਰਨਾਲੇ ਆਵੇਂ, ਮੇਰੇ ਪਿੰਡ ਵਾਲੀ ਬੱਸ ਚੋਂ ਰਾਏਸਰ ਦੇ ਕਿਸੇ ਬੰਦੇ ਨੂੰ ਫੜਾ ਦੇਵੀਂ। ਮੈਂ ਐਵੇਂ ਕੀਤਾ। ਰਾਏਸਰ ਦੇ ਇੱਕ ਬੰਦੇ ਨੂੰ ਉਸ ਦਾ ਨਾਮ ਪੁੱਛ ਕੇ ਉਸ ਦੀ ਪੈਂਟ ਫੜਾ ਦਿੱਤੀ। ਚੌਥੇ ਦਿਨ ਉਹਦਾ ਕਾਰਡ ਆਇਆ, ਪੈਂਟ ਮਿਲ ਗਈ ਹੈ। ਉਦਾਸੀ ਦਾ ਉਜਾਗਰ ਸਿੰਘ ਮਾਨ ਕੋਲ ਵੀ ਆਉਣ ਜਾਣ ਸੀ। ਉਹ ਸੰਧੂ ਪੱਤੀ ਵਿੱਚ ਰਹਿੰਦਾ ਸੀ। ਰਾਹੀ ਦੀ ਦੁਕਾਨ ਤੇ ਹੋ ਕੇ ਉਹ ਉਜਾਗਰ ਦੀ ਪੈੜ ਕੱਢਦਾ। ਘਰੇ ਹੁੰਦਾ, ਮਹਿਫਲ ਲੱਗਦੀ। ਇੱਕ ਵਾਰ ਉਦਾਸੀ ਗਿਆ। ਉਜਾਗਰ ਦੀ ਘਰਵਾਲੀ ਨੇ ਪਾਣੀ ਦਾ ਜੱਗ ਲਿਜਾਂਦੇ ਉਜਾਗਰ ਤੋਂ ਹੌਲੀ ਤੇ ਨੇ ਪੁੱਛਿਆ, ਕੌਣ ਹੈ? ਉਦਾਸੀ ਨੂੰ ਸੁਣਦਾ ਬਹੁਤ ਸੀ। ਸਟੇਜੀ ਹੋਣ ਕਰਕੇ ਝਿਜਕਦਾ ਨਹੀਂ ਸੀ। ਆਖਣ ਲੱਗਿਆ, ਆ ਜਾ ਭਾਈ, ਤੈਨੂੰ ਮੈਂ ਦੱਸਾਂ ਕੌਣ ਆ। ਇਹ ਕਹਿ ਕੇ ਉਸਨੇ ਗੀਤ ਸ਼ੁਰੂ ਕੀਤਾ, ਮੈਨੂੰ ਲਿਪਣੇ ਨਾ ਪੈਣ ਵੇ ਬਨੇਰੇ, ਪੱਕਾ ਘਰ ਟੋਲੀ ਬਾਬਲਾ। ਉਦਾਸੀ ਦੀ ਆਵਾਜ਼ ਉੱਚੀ ਸੀ। ਆਲੇ ਦੁਆਲੇ ਦੇ ਲੋਕਾਂ ਨੂੰ ਸੁਣਨ ਲੱਗੀ। ਔਰਤਾਂ, ਕੁੜੀਆਂ ਤੇ ਜਵਾਕ ਆਉਣ ਲੱਗੇ। ਗਲੀ ਵਿੱਚ ਇਕੱਠ ਹੋਣ ਕਾਰਨ ਆਲੇ ਦੁਆਲੇ ਦੀਆਂ ਗਲੀਆਂ ਦੇ ਲੋਕ ਵੀ ਆ ਗਏ। ਇਸ ਪਿੱਛੋਂ ਦਸ ਪੰਦਰਾਂ ਦਿਨ ਲੰਘ ਜਾਣੇ ਤਾਂ ਉਜਾਗਰ ਦੀ ਘਰਵਾਲੀ ਪੁੱਛਦੀ, ਉਦਾਸੀ ਵੀਰ ਜੀ ਨਹੀਂ ਕਦੇ ਆਏ? ਇੱਕ ਵਾਰ ਉਹ ਠੀਕਰੀ ਵਾਲੇ ਸਰਜੀਤ ਸਿੰਘ ਦੇਹੜ ਨੂੰ ਮਿਲ ਕੇ ਗਿਆ। ਰਾਏਸਰ ਜਾਂਦੇ ਨੂੰ ਇੱਕ ਵਾਕਿਫ ਨੇ ਹਾਕ ਮਾਰ ਲਈ। ਮੋਟਰ ਦੀ ਖੇਲ ਕੋਲ ਉਸਦੇ ਗੀਤ ਗੂੰਜਣ ਲੱਗੇ। ਉਦਾਸੀ ਘਰੇ ਆਇਆ। ਤੜਕੇ ਯਾਦ ਆਇਆ ਕਿ ਉਹ ਰਾਤ ਝੋਲੇ ਵਿੱਚ ਚੁੱਲ੍ਹੇ ਦਾ ਲਿਆਂਦਾ ਸਮਾਨ ਮੋਟਰ ਤੇ ਭੁੱਲ ਆਇਆ ਸੀ। ਹਾਕ ਮਾਰਨ ਵਾਲੇ ਦਾ ਸੀਰੀ ਉਦਾਸੀ ਦੇ ਵਿਹੜੇ ਦਾ ਸੀ। ਉਦਾਸੀ ਤੜਕੇ ਉਹਦੇ ਘਰੇ ਗਿਆ। ਉਹ ਖੇਤ ਜਾ ਚੁੱਕਿਆ ਸੀ। ਉਹਦੀ ਘਰਵਾਲੀ ਨੂੰ ਸਮਾਨ ਬਾਰੇ ਪੁੱਛਿਆ। ਉਹ ਕਹਿੰਦੀ, ਤੁਸੀਂ ਜੀ ਬੈਠੋ, ਮੈਂ ਸਮਾਨ ਆਪਦਾ ਸਮਝ ਕੇ ਭਾਂਡਿਆਂ 'ਚ ਪਾ ਲਿਆ, ਕੱਢ ਕੇ ਦਿੰਨੀ ਆ ਮੈਂ। ਉਦਾਸੀ ਖੜਾ ਨਹੀਂ, ਇਹ ਕਹਿ ਕੇ ਘਰ ਆ ਗਿਆ, ਕੋਈ ਨਾ ਭਾਈ, ਭਾਂਡਿਆਂ 'ਚ ਹੀ ਪਿਆ ਰਹਿਣ ਦਿਓ, ਇਹ ਤੁਹਾਡੇ ਭਾਂਡੇ ਵੀ ਸਾਡੇ ਹੀ ਨੇ। ਨਕਸਲਬਾੜੀ ਲਹਿਰ ਤੋਂ ਬਾਅਦ ਪੰਜਾਬ ਵਿੱਚ ਖਾੜਕੂਵਾਦ ਸਿਰ ਚੁੱਕਣ ਲੱਗਿਆ। ਅੱਠਵਾਂ ਦਹਾਕਾ ਅਤੀਤ ਦੀ ਬੁੱਕਲ ਵਿੱਚ ਜਾ ਪਿਆ ਸੀ। ਨੌਵੇਂ ਦਹਾਕੇ ਦੇ ਪਹਿਲੇ ਸਾਲਾਂ ਵਿੱਚ ਲੋਕ ਸੰਪਰਕ ਵਿਭਾਗ ਨੇ ਕੌਮੀ ਏਕਤਾ ਕਵੀ ਦਰਬਾਰ ਕਰਵਾਉਣੇ ਸ਼ੁਰੂ ਕੀਤੇ। ਬਰਨਾਲੇ ਦਾ ਨਛੱਤਰ ਸਿੰਘ ਸ਼ਾਦ ਜਿਸ ਜ਼ਿਲ੍ਹੇ ਵਿੱਚ ਬਦਲ ਕੇ ਜਾਂਦਾ, ਕਵੀ ਦਰਬਾਰ ਕਰਦਾ। ਉਦਾਸੀ ਮਾਰਕੰਡਾ ਤੇ ਮੈਨੂੰ ਬੁਲਾਉਂਦਾ। ਸੌ ਰੁਪਇਆ ਮਿਹਨਤਾਨੇ ਦੇ ਨਾਲ ਤਿੰਨ ਕਿਰਾਏ ਵੀ ਹੁੰਦੇ, ਇੱਕ ਆਉਣ, ਇੱਕ ਜਾਣ ਤੇ ਇੱਕ ਰਾਹ ਵਿੱਚ ਖਾਣ ਲਈ। ਇੱਕ ਵਾਰ ਸ਼ਾਦ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸੀ। ਉਸਨੇ ਸਾਨੂੰ ਜ਼ੀਰੇ ਬੁਲਾਇਆ। ਇੱਕ ਤੀਰ ਨਾਲ ਦੋ ਸ਼ਿਕਾਰ ਕੀਤੇ। ਉਥੋਂ ਦੇ ਆਜ਼ਾਦੀ ਘੁਲਾਟੀਏ ਨੂੰ ਸਮਰਪਿਤ ਇੱਕ ਕੌਮੀ ਏਕਤਾ ਕਵੀ ਦਰਬਾਰ ਸੀ। ਇੱਕ ਮੰਤਰੀ ਵੀ ਉੱਥੇ ਆਇਆ। ਉਸਨੇ ਸਾਰੇ ਕਵੀਆਂ ਨੂੰ ਪੈਸੇ ਦਿੱਤੇ, ਪਰ ਉਦਾਸੀ ਨੂੰ ਵੱਧ। ਕਵੀ ਦਰਬਾਰ ਦੇਰ ਰਾਤ ਖਤਮ ਹੋਇਆ। ਇੱਕ ਹੋਟਲ ਵਿੱਚ ਸ਼ਾਦ ਨੇ ਸਾਡੀ ਸੇਵਾ ਕੀਤੀ ਤੇ ਜਾਂਦਾ ਜਾਂਦਾ ਉਹ ਸਾਡੀ ਤਿੰਨਾਂ ਦੀ ਬਾਂਹ ਇੱਕ ਚੁੱਪ ਚਪੀਤੇ ਅਜਿਹੇ ਬੰਦੇ ਨੂੰ ਫੜਾ ਕੇ ਆਪ ਸਰਕਾਰੀ ਜੀਪ ਤੇ ਫਿਰੋਜ਼ਪੁਰ ਚਲਿਆ ਗਿਆ।
ਸਾਰੇ ਰਾਹ ਉਸ ਬੰਦੇ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਘਰੇ ਆ ਕੇ ਰਾਹ ਵਾਲੀ ਬੈਠਕ ਵਿੱਚ ਸਾਨੂੰ ਪਾ ਦਿੱਤਾ। ਅੱਧੀ ਰਾਤ ਨੂੰ ਉਦਾਸੀ ਨੇ ਲਾਈਟ ਲਾਈ। ਕਮਰੇ ਵਿੱਚ ਪਾਣੀ ਤੱਕ ਨਹੀਂ ਸੀ। ਉਦਾਸੀ ਦਾ ਮੂੰਹ ਸੁੱਕਿਆ ਹੋਇਆ ਸੀ। ਉਸਨੇ ਤਿੰਨ ਚਾਰ ਵਾਰ ਦਰਵਾਜ਼ਾ ਖੜਕਾਇਆ, ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਉਹ ਫੇਰ ਪੈ ਗਿਆ। ਹੌਲੀ ਹੌਲੀ ਛੇ ਵਜੇ ਉਦਾਸੀ ਨੇ ਵਿਹੜੇ ਵਾਲਾ ਦਰਵਾਜ਼ਾ ਵੀ ਖੜਕਾਇਆ ਤੇ ਗਲੀ ਵਾਲਾ ਦਰਵਾਜ਼ਾ ਵੀ। ਉਦਾਸੀ ਦਾ ਗੁੱਸਾ ਵਧ ਰਿਹਾ ਸੀ। ਗੁੱਸੇ ਦੇ ਨਾਲ ਨਾਲ ਹੱਥ ਮਾਰਨ ਦੀ ਆਵਾਜ਼ ਵੀ ਉੱਚੀ ਹੋ ਰਹੀ ਸੀ, ਪਰ ਉਸ ਆਦਮੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਨਾਲ ਦੇ ਘਰ ਵਾਲਿਆਂ ਨੇ ਦਰਵਾਜ਼ਾ ਖੋਲ੍ਹ ਦਿੱਤਾ। ਉਦਾਸੀ ਨੇ ਉਹਨਾਂ ਤੋਂ ਲੈ ਕੇ ਪਾਣੀ ਪੀਤਾ। ਸਾਡੇ ਲਈ ਵੀ ਜੱਗ ਭਰ ਕੇ ਲੈ ਆਇਆ। ਖਾਲੀ ਜੱਗ ਮੋੜ ਵੀ ਆਇਆ। ਮਾਰਕੰਡਾ ਕਹਿਣ ਲੱਗਿਆ, ਆਓ ਚੱਲੀਏ, ਜਿਹਨੇ ਪਾਣੀ ਵਾਸਤੇ ਬਾਰ ਨਹੀਂ ਖੋਲ੍ਹਿਆ ਉਹ ਚਾਹ ਕੀ ਪਿਆਊ। ਅਸੀਂ ਹੌਲੀ ਹੌਲੀ ਬੱਸ ਅੱਡੇ ਤੇ ਆ ਗਏ। ਬੱਸ ਅੱਡੇ ਦੇ ਸਾਹਮਣੇ ਇੱਕ ਕਣਕ ਦੇ ਖੇਤ ਵਿੱਚ ਮੋਟਰ ਚੱਲ ਰਹੀ ਸੀ। ਠੰਡ ਕਾਫੀ ਸੀ। ਨਾਮਧਾਰੀ ਸੰਪਰਦਾਇ 'ਚ ਰਹਿਣ ਕਰਕੇ ਉਦਾਸੀ ਛੋਟਾ ਹੁੰਦਾ ਹੀ ਠੰਡੇ ਪਾਣੀ ਨਾਲ ਨਹਾਉਣ ਦਾ ਆਦੀ ਹੋ ਗਿਆ ਸੀ। ਉਦਾਸੀ ਪਹਿਲਾਂ ਨਹਾਤਾ, ਅਸੀਂ ਪਿੱਛੋਂ। ਅਸੀਂ ਬੱਸ ਸਟੈਂਡ ਤੇ ਆਏ ਤਾਂ ਇੱਕ ਚਾਹ ਦੀ ਰੇਹੜੀ ਵਾਲਾ ਕੋਲਿਆਂ ਵਾਲੀ ਅੰਗੀਠੀ ਪਕਾ ਰਿਹਾ ਸੀ। ਉਹ ਹੇਠਾਂ ਬੈਠਾ ਸੀ, ਕੋਲਿਆਂ ਨੂੰ ਗੱਤੇ ਨਾਲ ਹਵਾ ਦੇ ਰਿਹਾ ਸੀ। ਉਦਾਸੀ ਨੂੰ ਵੇਖਦੇ ਸਾਰ ਹੀ ਉਹ ਉੱਠਿਆ, ਆਖਣ ਲੱਗਿਆ, ਧੰਨ ਭਾਗ ਉਦਾਸੀ ਜੀ, ਤੁਸੀਂ ਮੇਰੇ ਵਰਗੇ ਗਰੀਬ ਕੋਲ ਆਏ। ਰਾਤ ਮੈਂ ਤੁਹਾਨੂੰ ਸੁਣ ਕੇ ਗਿਆ ਪਿੰਡ। ਮੈਂ ਵੀ ਛੋਟਾ ਹੁੰਦਾ ਤੁਹਾਡੇ ਗੀਤ ਗਾਉਂਦਾ ਹੁੰਦਾ ਸੀ। ਉਦਾਸੀ ਦੇ ਉਦਾਸ ਮੂੰਹ ਤੇ ਮਾਣ ਦਾ ਪੋਚਾ ਫਿਰਨ ਲੱਗਿਆ। ਉਸਨੇ ਚਾਹ ਵਾਲੇ ਨੂੰ ਬੁੱਕਲ ਵਿੱਚ ਲੈ ਲਿਆ। ਉਸਨੇ ਸਾਨੂੰ ਚਾਹ ਬਣਾ ਕੇ ਦਿੱਤੀ। ਆਪਣੇ ਆਪ ਹੀ ਦੋ ਦੋ ਮੱਠੀਆਂ ਦਿੱਤੀਆਂ। ਇਸ ਪਿੱਛੋਂ ਗੱਲਾਂ ਕਰਦਾ ਰਿਹਾ। ਇੱਕ ਵਾਰ ਫਿਰ ਚਾਹ ਬਣਾ ਕੇ ਦੇ ਦਿੱਤੀ। ਇਸ ਤਰ੍ਹਾਂ ਮੱਠੀਆਂ ਵੀ ਦਿੱਤੀਆਂ। ਮੈਂ ਜੇਬ ਵਿੱਚੋਂ ਕੱਢ ਕੇ ਵੀਹ ਰੁਪਏ ਦੇਣੇ ਚਾਹੇ, ਉਸਨੇ ਇੱਕ ਵਾਰ ਫੜ ਕੇ ਮੇਰੇ ਕੋਟ ਦੀ ਉਤਲੀ ਜੇਬ ਵਿੱਚ ਪਾ ਦਿੱਤੇ। ਉਦਾਸੀ ਨੇ ਵੀ ਕੱਢੇ, ਮੱਲੋਂ ਮੱਲੀ ਦੇਣੇ ਚਾਹੇ, ਉਹ ਪੈਰ ਨਹੀਂ ਸੀ ਲਾ ਰਿਹਾ। ਉਦਾਸੀ ਕਹਿੰਦਾ, ਕਾਮਰੇਡ ਐ ਨਾ ਕਰ। ਉਹ ਅੱਗੋਂ ਕਹਿੰਦਾ, ਤੁਸੀਂ ਐ ਨਾ ਕਰੋ। ਅਜੀਬ ਮਾਹੌਲ ਸਿਰਜਿਆ ਗਿਆ ਸੀ। ਮਾਰਕੰਡਾ ਭਾਵੁਕ ਹੋਣ ਕਰਕੇ ਰੇਹੜੀ ਵਾਲੇ ਦੀ ਫਰਾਖ ਦਿਲੀ ਤੇ ਪਸੀਜ ਗਿਆ। ਮੈਂ ਵੇਖਿਆ ਉਸ ਦੀਆਂ ਐਨਕਾਂ ਪਿਛਲੇ ਕੋਇਆਂ ਚੋਂ ਪਾਣੀ ਵਗ ਰਿਹਾ ਸੀ। ਉਦਾਸੀ ਨੇ ਬੜਾ ਯਤਨ ਕੀਤਾ, ਰੇਹੜੀ ਵਾਲੇ ਨੇ ਪੈਸੇ ਨਹੀਂ ਲਏ। ਉਦਾਸੀ ਕਹਿਣ ਲੱਗਿਆ, ਇਹ ਆਪਣਾ ਬੰਦਾ ਹੈ। ਆਪਾਂ ਜਿੱਥੇ ਰਾਤ ਕੱਟੀ ਸੀ ਉਹ ਆਪਣਾ ਨਹੀਂ ਸੀ। ਐਵੇਂ ਸ਼ਾਇਦ ਸਾਨੂੰ ਗਲਤ ਰਾਹ ਪਾ ਕੇ ਤੁਰਦਾ ਲੱਗਿਆ। ਮੈਂ ਸੋਚਿਆ ਉਦਾਸੀ ਦਾ ਇਹ ਗਲਤ ਰਾਹ ਹੀ ਸੀ। ਉਸ ਦਾ ਕੀ ਵਾਸਤਾ ਸੀ ਕੌਮੀ ਏਕਤਾ ਨਾਲ? ਸਰਕਾਰ ਅਤੇ ਉਦਾਸੀ ਦੋ ਟਕਰਾਅ ਸਨ। ਇਹ ਨਾ ਤਾਂ ਕਦੇ ਇੱਕ ਹੋਏ ਸੀ ਨਾ ਹੋਣੇ ਸੀ, ਪਰ ਉਦਾਸੀ ਦੇ ਆਲੇ ਦੁਆਲੇ ਇਹਨਾਂ ਦਿਨਾਂ ਵਿੱਚ ਮਾਹੌਲ ਹੀ ਇੰਨਾ ਉਦਾਸ ਸੀ ਕਿ ਦੋਵੇਂ ਟਕਰਾਅ ਆਪਸ ਵਿੱਚ ਸਮਝੌਤਾ ਕਰਨ ਲਈ ਮਜਬੂਰ ਸਨ। ਉਸ ਦੀ ਸ਼ਖਸੀਅਤ ਅੱਗੇ ਕੀ ਸੀ? ਸੌ ਰੁਪਏ ਅਤੇ ਆਉਣ ਜਾਣ ਸਮੇਤ ਤਿੰਨ ਕਿਰਾਏ, ਯਾਨੀ ਤੀਜਾ ਕਿਰਾਇਆ ਰਸਤੇ ਵਿੱਚ ਖਾਣ ਪੀਣ ਲਈ ਮਿਲਦਾ ਸੀ। ਉਦਾਸੀ ਨੂੰ ਜਗਦੇਵ ਸਿੰਘ ਜੱਸੋਵਾਲ ਭਾਈਆਂ ਵਾਂਗ ਪਿਆਰ ਕਰਦਾ ਸੀ। ਉਸ ਨੂੰ ਆਪਣੀ ਹੈਸੀਅਤ ਮੁਤਾਬਕ ਮਾਣ ਸਨਮਾਨ ਵੀ ਦਿੱਤਾ, ਪਰ ਉਹ ਮਾਣ ਸਨਮਾਨ ਕਿੱਥੇ ਸੀ ਜੋ ਨਕਸਲਬਾੜੀ ਲਹਿਰ ਦੇ ਸਿਖਰ ਤੇ ਸੀ। ਪਹਿਲਾਂ ਵਾਲੇ ਰੰਗ ਲੜ ਛੁਡਾ ਚੁੱਕੇ ਸੀ। ਉਦਾਸੀ ਦੇ ਚਾਰੇ ਪਾਸੇ ਉਦਾਸੀ ਸੀ। ਉੱਨੀ ਸੌ ਚੁਰਾਸੀ ਵਿੱਚ ਉਸਨੇ ਦਿੱਲੀ ਦੰਗਿਆਂ ਬਾਰੇ ਗੀਤ ਲਿਖਿਆ, ਹੁਣ ਮੈਂ ਕਿਸ ਨੂੰ ਵਤਨ ਕਹਾਂਗਾ। ਇਹ ਗੀਤ ਨਿੱਕੀ ਜਿਹੀ ਬੇਗਾਨਗੀ ਤੋਂ ਸ਼ੁਰੂ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ਼ਿਵ ਭੋਲੇ ਦੇ ਸਮੇਂ ਤੱਕ ਜਾ ਪਸਰਦਾ ਹੈ। ਉਹ ਮਾਰ ਕੇ ਸੁੱਟੀਆਂ ਲਾਸ਼ਾਂ ਦਾ ਵਰਣਨ ਵੀ ਇਸ ਗੀਤ ਵਿੱਚ ਕਰਦਾ ਹੈ। ਉਸ ਚੋਂ ਕਿਸੇ ਲਾਸ਼ ਨੂੰ ਆਪਣੀ ਧੀ ਵਰਗੀ ਕਹਿੰਦਾ ਹੈ, ਕਿਸੇ ਲਾਸ਼ ਨੂੰ ਆਪਣੇ ਪੁੱਤ ਵਰਗੀ ਕਹਿੰਦਾ ਹੈ।
ਉਦਾਸੀ ਦੀ ਇਹ ਸੋਚ ਇੰਨੀ ਵਿਸ਼ਾਲ ਹੋ ਜਾਂਦੀ ਹੈ ਕਿ ਆਪਣੀ ਮੈਂ ਚੋਂ ਆਪਾ ਮਾਰ ਕੇ ਉਹ ਸਮੁੱਚੀ ਮਨੁੱਖਤਾ ਚੋਂ ਆਪਣੇ ਘਰ ਦੇ ਜੀਆਂ ਦੇ ਨਕਸ਼ ਵੇਖਦਾ ਹੈ। ਇਹ ਗੀਤ ਉਹ ਜਿੱਥੇ ਗਾਉਂਦਾ ਸੀ, ਅੱਧੇ ਪੰਡਾਲ ਦੀਆਂ ਅੱਖਾਂ ਛਲਕ ਪੈਂਦੀਆਂ। ਉਸ ਦੀਆਂ ਧੀਆਂ ਪ੍ਰਿਤਪਾਲ ਕੌਰ ਉਦਾਸੀ, ਇਕਬਾਲ ਕੌਰ ਉਦਾਸੀ ਤੇ ਤੀਜੀ ਲੜਕੀ ਕੀਰਤਨ ਕੌਰ ਉਦਾਸੀ ਇਹ ਗੀਤ ਗਾਉਂਦੀਆਂ ਹਨ ਤਾਂ ਉਦਾਸੀ ਬੜਾ ਯਾਦ ਆਉਂਦਾ ਹੈ। ਅੱਖਾਂ ਦੇ ਪਾਣੀਆਂ ਉੱਤੇ ਸੁਣਨ ਵਾਲਿਆਂ ਦਾ ਜ਼ਬਤ ਨਹੀਂ ਰਹਿੰਦਾ। ਉਦਾਸੀ ਅਕਸਰ ਹੀ ਹਰਿਆਣਾ, ਹਿਮਾਚਲ, ਕਲਕੱਤਾ ਤੇ ਨਾਂਦੇੜ ਸਾਹਿਬ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸੱਦੇ ਤੇ ਜਾਂਦਾ ਸੀ। ਆਖਰੀ ਵਾਰ ਉਹ ਨਾਂਦੇੜ ਸਾਹਿਬ ਹੋਣ ਵਾਲੇ ਕਵੀ ਦਰਬਾਰ ਵਿੱਚ ਗਿਆ ਸੀ। ਉੱਥੇ ਉਸਨੇ ਥਾਂ ਵਾਹਵਾ ਖੱਟੀ। ਜਦੋਂ ਵਾਪਸ ਆ ਰਿਹਾ ਸੀ, ਮਨਵਾੜ ਕੋਲ ਅਚਾਨਕ ਦਿਲ ਦਾ ਦੌਰਾ ਪਿਆ ਦੱਸਿਆ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਉਹ ਸੀਟ ਦੇ ਉਤਲੇ ਬਰਥ ਤੇ ਸੁੱਤਾ ਪਿਆ ਹੇਠਾਂ ਡਿੱਗ ਪਿਆ ਸੀ। ਉਸ ਦੀ ਮੌਤ ਦਾ ਸੱਚ ਕੀ ਸੀ, ਅੱਜ ਵੀ ਗੁੰਝਲਦਾਰ ਬੁਝਾਰਤ ਬਣਿਆ ਹੋਇਆ ਹੈ। ਉਸ ਨਾਲ ਪੰਜਾਬ ਦਾ ਇੱਕ ਹੋਰ ਕਵੀ ਸੀ। ਉਸ ਨੂੰ ਉਦਾਸੀ ਦੀ ਲਾਸ਼ ਪਿੰਡ ਰਾਏਸਰ ਲਿਆਉਣੀ ਭਾਰੀ ਲੱਗਣ ਲੱਗ ਪਈ। ਉਸ ਨੇ ਉੱਥੇ ਕੁਝ ਲੋਕਾਂ ਦੇ ਸਹਿਯੋਗ ਨਾਲ ਸੰਸਕਾਰ ਕਰ ਦਿੱਤਾ। ਉਸ ਦੇ ਪੁੱਤਰ ਮੋਹਕਮ ਸਿੰਘ ਨੇ ਇੱਕ ਦਿਨ ਮੈਨੂੰ ਫੋਨ ਤੇ ਰੋਂਦਿਆਂ ਦੱਸਿਆ ਕਿ ਉਸ ਦੇ ਮਾਮਾ ਜੀ ਤੇ ਤਾਇਆ ਜੀ ਜਦੋਂ ਤਾਰ ਆਈ ਉੱਥੇ ਗਏ, ਉਹਨਾਂ ਨੂੰ ਉਦਾਸੀ ਦੇ ਫੁੱਲਾਂ ਵਾਲੀ ਥੈਲੀ ਫੜਾ ਦਿੱਤੀ। ਉਹ ਰੋਂਦੇ ਰੋਂਦੇ ਗੋਦਾਵਰੀ ਨਦੀ ਵਿੱਚ ਪਾ ਆਏ। ਉਸ ਦੀ ਮੌਤ ਪਿੱਛੋਂ ਬੜੇ ਐਲਾਨ ਹੋਏ, ਉਸ ਦੀ ਯਾਦਗਾਰ ਬਣਾਉਣ ਦੀਆਂ ਗੱਲਾਂ ਹੋਈਆਂ, ਚੰਦੇ ਵੀ ਇਕੱਠੇ ਹੋਏ, ਪਰ ਸਭ ਕੁਝ ਛਾਨਣੀ ਵਿੱਚ ਪਾਏ ਆਟੇ ਵਾਂਗ ਹੇਠਾਂ ਝਰ ਗਏ। ਉਸ ਦੇ ਪਿੰਡ ਵਿੱਚ ਉਸ ਦੀਆਂ ਦੋ ਯਾਦਗਾਰਾਂ ਹਨ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉਸ ਦੇ ਨਾਮ ਤੇ ਬਣਿਆ ਹੋਇਆ ਹੈ, ਇੱਕ ਯਾਦਗਾਰੀ ਗੇਟ ਵੀ। ਉਦਾਸੀ ਅੱਜ ਨਹੀਂ ਰਿਹਾ, ਪਰ ਜਦੋਂ ਉਸ ਦੇ ਪ੍ਰਸ਼ੰਸਕ ਜਾਂ ਉਸ ਦੇ ਧੀਆਂ ਪੁੱਤਰ ਉਸ ਦੇ ਗੀਤ ਗਾਉਂਦੇ ਨੇ ਤਾਂ ਇਉਂ ਲੱਗਦਾ ਉਦਾਸੀ ਕਿਧਰੇ ਨੇੜੇ ਤੇੜੇ ਖੜਾ ਜਾਂ ਬੈਠਾ ਆਪਣੇ ਗੀਤ ਸੁਣਦਾ ਹੋਵੇ। ਧੰਨਵਾਦ।